ਜਦੋਂ ਦੀ ਮੈਂ ਨਾਭੇ 'ਚ ਮੇਰੀ ਪੋਸਟਿੰਗ ਹੋਈ ਆ, ਅਸੀਂ ND ਦੇ ਉੱਪਰ 51 ਦੇ ਕਰੀਬ ਜਿਹੜੇ ਆ FIR ਜਿਹੜੀਆਂ ਦਰਜ ਕੀਤੀਆਂ ਆ। FIR ਦਰਜ ਕਰਨ ਦੇ ਨਾਲ ਨਾਲ ਅਸੀਂ ਜਿਹੜੇ ਬੰਦੇ ਕੰਮ ਕਰਦੇ ਸੀ, ਉਹਨਾਂ ਨੂੰ ਰਾਉਂਡ ਅਪ ਕਰਕੇ ਜੇਲ੍ਹਾਂ ਦੇ ਪਿੱਛੇ ਵੀ ਭੇਜ ਚੁੱਕੇ ਹਾਂ ਜੀ। ਐਕਚੁਅਲੀ ਇਹਦੇ ਵਿੱਚ ਤੁਸੀਂ ਲਗਾ ਲਓ ਜੇ 51 FIR ਦਰਜ ਹੋਈਆਂ ND ਦੀਆਂ, ਉਹਦੇ ਵਿੱਚ 20% ਜਿਹੜੀਆਂ ਲੇਡੀਜ਼ ਆ ਤੇ 30% ਜਿਹੜੇ ਆ ਜੈਂਟਸ ਆ, ਇਹਦੇ ਵਿੱਚ ਜਿਹੜਾ ਕਿ ਇਸ ਧੰਦੇ ਦੇ ਵਿੱਚ ਕੰਮ ਕਰਦੇ ਆ। ਜੀ ਹਾਂਜੀ, ਉਹ ਜਿਵੇਂ ਸਾਹਮਣੇ ਆਇਆ ਸੀ ਵੀ ਨਸ਼ੇ ਵਾਲਿਆਂ ਨੂੰ ਪਨਾਹ ਦਿੰਦੀ ਸੀ, ਪਲੱਸ ਜੇ ਕੋਈ ਨਸ਼ੇ ਦੇ ਵਿੱਚ ਫੜਿਆ ਜਾਂਦਾ ਸੀ ਤਾਂ ਉਹਨਾਂ ਦੇ ਥਾਣੇ ਦੇ ਵਿੱਚ ਆ ਕੇ ਪੁਲਿਸ ਮੁਲਾਜ਼ਮਾਂ ਨੂੰ ਵੀ ਬੁਰਾ ਭਲਾ ਕਹਿੰਦੀ ਸੀ, ਪਲੱਸ ਉਹਨਾਂ ਦੀ ਬੇਲ ਕਰਾਉਣ ਵਾਸਤੇ ਉਹ ਪੂਰਾ ਕੋਰਟ ਦੇ ਵਿੱਚ ਜਾਂਦੀ ਸੀ। ਉਸ ਤੋਂ ਬਾਅਦ ਮੁਕੱਦਮੇ ਜਿਹੜੇ ਕਾਫੀ ਘੱਟ ਦਰਜ ਹੋਏ ਆ, ਕਿਉਂਕਿ ਅਸੀਂ ਕਾਫੀ ਹੱਦ ਤੱਕ ਜਿਹੜਾ ਨਸ਼ੇ ਦੇ ਉੱਪਰ ਕੰਟਰੋਲ ਕਰ ਲਿਆ ਆ।
ਯੁੱਧ ਨਸ਼ਾ ਵਿਰੁੱਧ, ਜਿੱਥੋਂ ਕਿ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਵੱਲੋਂ ਪੰਜਾਬ ਨੂੰ ਨਸ਼ਾ ਮੁਕਤ ਕਰਨ ਦੇ ਲਈ ਦਿਨ ਰਾਤ ਭਾਵੇਂ ਕਿ ਇੱਕ ਕੀਤੀ ਗਈ ਸੀ। ਗੱਲ ਨਾਭਾ ਹਲਕੇ ਦੀ ਕਰਨ ਜਾ ਰਹੇ ਹਾਂ, ਜਿੱਥੋਂ ਕਿ DSP Mandeep Kaur ਦੀ ਦਿਨ ਰਾਤ ਦੀ ਮਿਹਨਤ ਕਿਤੇ ਨਾ ਕਿਤੇ ਜ਼ਰੂਰ ਰੰਗ ਲੈ ਕੇ ਆਈ ਆ। ਭਾਵੇਂ ਕਿ ਨਾਭਾ ਹਲਕੇ ਦੇ ਨਾਲ ਇੱਕ ਦੋ ਪਿੰਡ ਤੇ ਜਿਹੜੇ ਕਾਫੀ ਮਸ਼ਹੂਰ ਸੀ, ਪਰ ਦਿਨ ਰਾਤ ਮਿਹਨਤ ਆ ਜਿਹੜਾ ਉੱਥੇ ਰੇਡਾਂ ਵੀ ਲਗਾਤਾਰ DSP Mandeep Kaur ਵੱਲੋਂ ਪੁਲਿਸ ਪਾਰਟੀ ਨੂੰ ਲੈ ਕੇ ਕੀਤੀਆਂ ਗਈਆਂ ਨੇ, ਚਾਹੇ ਕਿ ਉਹ ਸਦਰ ਨਾਭਾ ਹੋਵੇ, ਕੋਤਵਾਲੀ ਹੋਵੇ, ਭਾਦਸੋਂ ਪੁਲਿਸ ਹੋਵੇ, ਚੌਂਕੀ ਇੰਚਾਰਜ ਹੋਣ, ਉਹਨਾਂ ਨੂੰ ਸਮੇਂ-ਸਮੇਂ ਤੇ ਲੈ ਕੇ ਜਿੱਥੇ ਜਿੱਥੇ ਸੂਚਨਾ ਮਿਲਦੀ ਸੀ ਉਸ ਉਸ ਜਗ੍ਹਾ ਤੇ ਮੈਡਮ DSP Nabha ਵੱਲੋਂ ਸਮੇਂ-ਸਮੇਂ ਤੇ ਰੇਡ ਕੀਤੀ ਗਈ ਆ। ਕਾਫੀ ਮੁਕੱਦਮੇ ਨੇ ਜਿਹੜੇ ਉਹ ਨਾਭਾ ਦੇ ਵਿੱਚ ਪੁਲਿਸ ਵੱਲੋਂ ਜਿਹੜੇ ਦਰਜ ਨੇ ਉਹ ਕੀਤੇ ਗਏ ਨੇ, ਕਿਉਂਕਿ ਗੱਲਬਾਤ ਵੀ ਅਸੀਂ ਕਰਾਂਗੇ ਅੱਜ DSP Nabha Mandeep Kaur ji ਨਾਲ। ਮਨਦੀਪ ਕੌਰ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਹਾਂਜੀ, thank you, ਧੰਨਵਾਦ ਜੀ।
ਕਿਸ ਤਰ੍ਹਾਂ ਦੇਖਦੇ ਹੋ ਜਿਸ ਤਰ੍ਹਾਂ ਕਿ ਨਸ਼ਾ ਮੁਕਤ ਪੰਜਾਬ ਆ ਜਿਹੜਾ, ਭਾਵੇਂ ਕਿ ਪੰਜਾਬ ਸਰਕਾਰ ਵੱਲੋਂ ਤੇ ਪੰਜਾਬ ਪੁਲਿਸ ਵੱਲੋਂ ਦਿਨ ਰਾਤ ਦੀ ਮਿਹਨਤ ਆ, ਕਿਸ ਤਰ੍ਹਾਂ ਰੰਗ ਲੈ ਕੇ ਆਈ ਇੱਕ ਮਹੀਨੇ ਦੌਰਾਨ?
ਜਿਵੇਂ ਕਿ ਤੁਸੀਂ ਦੇਖਦੇ ਹੀ ਹੋ ਵੀ ਪਿਛਲੇ ਕੁਛ ਮਹੀਨਿਆਂ ਤੋਂ ਮਾਨਯੋਗ ਪੰਜਾਬ ਸਰਕਾਰ, ਮਾਨਯੋਗ DGP Punjab, ਮਾਨਯੋਗ SSP Patiala, ਇਹਨਾਂ ਦੀ ਹਦਾਇਤਾਂ ਦੇ ਤਹਿਤ ਜਿੰਨੀ ਵੀ ਕਾਰਵਾਈ ਹੋ ਰਹੀ ਆ, ਉਹ ਮਤਲਬ ਰੰਗ ਦਿਖ ਰਿਹਾ ਉਹਦਾ, ਅਤੇ ਉਹਦਾ ਕਾਫੀ ਪੋਜ਼ੀਟਿਵ ਜਿਹੜਾ ਰਿਜ਼ਲਟ ਆ ਉਹ ਵੀ ਸਾਡੇ ਸਾਹਮਣੇ ਆ ਰਿਹਾ। ਲੋਕ ਖੁਦ ਆ ਕੇ ਸਾਨੂੰ ਕਹਿ ਰਹੇ ਆ ਵੀ ਸਾਨੂੰ ਖੁਸ਼ੀ ਆ ਵੀ ਨਸ਼ੇ 'ਤੇ ਜਿਹੜੀ ਠੱਲ੍ਹ ਪੈ ਰਹੀ ਆ।
ਬਿਲਕੁਲ, ਕਿੰਨੇ ਕੁ ਮੁਕੱਦਮੇ ਨੇ ਜਿਹੜੇ ਕਿਹੜੇ ਕਿਹੜੇ ਪਿੰਡਾਂ ਦੇ ਵਿੱਚ ਜ਼ਿਆਦਾ ਨਸ਼ੇ ਦਾ ਜਿਹੜਾ ਬੋਲਬਾਲਾ ਸੀ ਮੈਡਮ?
ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਪਿਛਲੇ ਅਸੀਂ ਜਦੋਂ ਦੀ ਮੈਂ ਨਾਭੇ 'ਚ ਮੇਰੀ ਪੋਸਟਿੰਗ ਹੋਈ ਆ, ਅਸੀਂ ND ਦੇ ਉੱਪਰ 51 ਦੇ ਕਰੀਬ ਜਿਹੜੇ ਆ FIR ਜਿਹੜੀਆਂ ਦਰਜ ਕੀਤੀਆਂ ਆ। FIR ਦਰਜ ਕਰਨ ਦੇ ਨਾਲ ਨਾਲ ਅਸੀਂ ਜਿਹੜੇ ਬੰਦੇ ਕੰਮ ਕਰਦੇ ਸੀ, ਉਹਨਾਂ ਨੂੰ ਰਾਉਂਡ ਅਪ ਕਰਕੇ ਜੇਲ੍ਹਾਂ ਦੇ ਪਿੱਛੇ ਵੀ ਭੇਜ ਚੁੱਕੇ ਹਾਂ ਜੀ।
ਬਿਲਕੁਲ, ਇਹਦੇ ਵਿੱਚ ਔਰਤਾਂ ਦੀ ਕਿੰਨੀ ਕੁ ਸ਼ਮੂਲੀਅਤ ਲੱਗੀ ਹੈ, ਜਿਸ ਤਰ੍ਹਾਂ ਕੋਈ 51 ਮੁਕੱਦਮੇ ਨੇ ਜਿਹੜੇ ਤੁਸੀਂ
ਐਕਚੁਅਲੀ ਇਹਦੇ ਵਿੱਚ ਤੁਸੀਂ ਲਗਾ ਲਓ ਜੇ 51 FIR ਦਰਜ ਹੋਈਆਂ ਐਨਡੀ ਦੀਆਂ, ਉਹਦੇ ਵਿੱਚ 20% ਜਿਹੜੀਆਂ ਲੇਡੀਜ਼ ਆ ਤੇ 30% ਜਿਹੜੇ ਆ ਜੈਂਟਸ ਆ ਇਹਦੇ ਵਿੱਚ, ਜਿਹੜਾ ਕਿ ਇਸ ਧੰਦੇ ਦੇ ਵਿੱਚ ਕੰਮ ਕਰਦੇ ਆ।
ਬਿਲਕੁਲ, ਇੱਕ ਹੋਰ ਵੀ ਬਹੁਤ ਵੱਡੀ ਗੱਲ ਆ, ਜਿਹੜਾ ਕਿ ਰੋਟੀ ਛੰਨਾ, ਰੋਟੀ ਦੇ ਪੁਲ ਨੇ ਮਸ਼ਹੂਰ ਸੀ ਨਸ਼ੇ ਨੂੰ ਲੈ ਕੇ ਨਾ ਜੀ, ਉੱਥੇ ਦੀ ਜਿਹੜੀ ਪੰਚਾਇਤ ਤੇ ਸਰਪੰਚ ਸੀ, ਉਹਨਾਂ ਤੇ ਵੀ ਤੁਹਾਡੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਸੀ ਪਿਛਲੇ
ਜੀ ਹਾਂਜੀ, ਉਹ ਜਿਵੇਂ ਸਾਹਮਣੇ ਆਇਆ ਸੀ ਵੀ ਨਸ਼ੇ ਵਾਲਿਆਂ ਨੂੰ ਉਹ ਪਨਾਹ ਦਿੰਦੀ ਸੀ, ਪਲੱਸ ਜੇ ਕੋਈ ਨਸ਼ੇ ਦੇ ਵਿੱਚ ਫੜਿਆ ਜਾਂਦਾ ਸੀ ਤਾਂ ਉਹਨਾਂ ਦੇ ਥਾਣੇ ਦੇ ਵਿੱਚ ਆ ਕੇ ਪੁਲਿਸ ਮੁਲਾਜ਼ਮਾਂ ਨੂੰ ਵੀ ਬੁਰਾ ਭਲਾ ਕਹਿੰਦੀ ਸੀ, ਪਲੱਸ ਉਹਨਾਂ ਦੀ ਬੇਲ ਕਰਾਉਣ ਵਾਸਤੇ ਉਹ ਪੂਰਾ ਕੋਰਟ ਦੇ ਵਿੱਚ ਜਾਂਦੀ ਸੀ, ਉਹਨਾਂ ਨੂੰ ਪੈਸੇ ਦਿੰਦੀ ਸੀ ਵੀ ਤੁਹਾਡੀ ਬੇਲ ਕਰਵਾਉਂਗੀ। ਪਲੱਸ ਇਹ ਵੀ ਸੁਣਨ 'ਚ ਆਇਆ ਸੀ, ਜਿਹੜਾ ਕਿ ਸਾਹਮਣੇ ਵੀ ਆਇਆ ਸੀ, ਉਹਦੇ ਕੋਲ ਡਰੱਗ ਮਨੀ ਵੀ ਰਿਕਵਰ ਹੋਈ ਸੀ, ਵੀ ਉਹ ਜਿਹੜਾ ਨਸ਼ਾ ਵੇਚਿਆ ਜਾਂਦਾ ਸੀ ਉਹਦਾ ਜਿਹੜਾ ਹਿੱਸਾ ਉਹ ਵੀ ਲੈਂਦੀ ਸੀ। ਇਸ ਕਰਕੇ ਅਸੀਂ ਉਹਦੇ ਨੂੰ ਵੀ ਨਾਮਜ਼ਦ ਕੀਤਾ ਸੀ।
ਬਿਲਕੁਲ, ਜਿਹੜੇ ਨਸ਼ੇ ਦੇ ਵੱਡੇ ਸੁਦਾਗਰ ਸੀ, ਉਹਨਾਂ ਦੇ ਘਰਾਂ ਤੇ ਵੀ ਕੋਈ ਕਾਰਵਾਈ ਕੀਤੀ ਗਈ ਇਸ ਕਿਹੜੇ ਕਿਹੜੇ ਜਿਹਦੇ ਨਸ਼ੇ ਦੇ ਸਮਗਲਰ ਤੇ ਵੱਡੇ ਮਾਸਟਰ ਸੀ ਜਿਹੜੇ ਨਾਭੇ ਹਲਕੇ ਦੇ ਨਾਲ ਸੰਬੰਧਿਤ, ਜਿਸ ਤਰ੍ਹਾਂ ਕਿ ਪੰਜਾਬ ਦੇ ਵਿੱਚ ਕਈ ਘਰਾਂ ਨੂੰ ਢਹਿ ਢੇਰੀ ਕੀਤਾ ਗਿਆ, ਕੋਈ ਨਾਭੇ ਦੇ ਵਿੱਚ ਵੀ
ਜੀ ਹਾਂਜੀ, ਅਸੀਂ ਨਾਭੇ ਦੇ ਸਬ ਡਿਵੀਜ਼ਨ ਦੇ ਵਿੱਚ ਦੋ ਪਿੰਡ ਇਦਾਂ ਦੇ ਆ, ਜਿਵੇਂ ਕਿ ਰੋਟੀ ਛੰਨਾ ਪਿੰਡ ਹੋ ਗਿਆ, ਇੱਕ ਸਾਧੂ ਹੇੜੀ ਹੋ ਗਿਆ। ਇੱਥੇ ਅਸੀਂ ਦੋ ਘਰ ਇਦਾਂ ਦੇ ਸੀ ਜਿਹੜੇ ਕਿ ਬਦਨਾਮ ਵੀ ਸੀ ਤੇ ਉਹਨਾਂ ਨੂੰ ਅਸੀਂ ਢਹਿ ਢੇਰੀ ਕੀਤਾ ਹੈ ਜੀ।
ਹੁਣ ਕਿਸ ਤਰ੍ਹਾਂ ਦਾ ਲੱਗ ਰਿਹਾ, ਜਿਸ ਤਰ੍ਹਾਂ 31 ਮਈ ਲੰਘ ਕੇ ਗਈ ਆ, 31 ਮਈ ਤੋਂ ਬਾਅਦ ਵੀ ਹੁਣ ਦੇਖੋ ਅੱਜ 4 ਤਰੀਕ ਹੋ ਚੁੱਕੀ ਆ, ਕੋਈ ਉਸ ਤੋਂ ਬਾਅਦ ਵੀ ਕੋਈ ਮੁਕੱਦਮੇ ਦਰਜ ਹੋਏ ਨੇ 4-5 ਦਿਨਾਂ ਦੇ ਵਿੱਚ?
ਉਸ ਤੋਂ ਬਾਅਦ ਮੁਕੱਦਮੇ ਜਿਹੜੇ ਕਾਫੀ ਘੱਟ ਦਰਜ ਹੋਏ ਆ, ਕਿਉਂਕਿ ਅਸੀਂ ਕਾਫੀ ਹੱਦ ਤੱਕ ਜਿਹੜਾ ਨਸ਼ੇ ਦੇ ਉੱਪਰ ਕੰਟਰੋਲ ਕਰ ਲਿਆ ਆ। ਜਿਵੇਂ ਕਿ ਮੈਂ ਤੁਹਾਨੂੰ ਦੱਸਣਾ ਚਾਹੂੰਗੀ, ਜਿਵੇਂ drug free village and ward, ਉਹਦੇ ਵਿੱਚ ਅਸੀਂ PS ਕੋਤਵਾਲੀ ਨਾਭੇ ਦੇ ਵਿੱਚ ਮੋਰ ਦੈਨ 75% ਜਿਹੜਾ ਡਰੱਗ ਜਿਹੜਾ ਆ ਉਹ ਖਤਮ ਹੋ ਚੁੱਕਿਆ। 23 ਵਾਰਡ ਇਦਾਂ ਦੇ ਆ ਜਿਹੜੇ 75% ਜਿਹੜੇ ਡਰੱਗ ਫ੍ਰੀ ਹੋ ਚੁੱਕੇ ਆ। ਉਸੇ ਤਰ੍ਹਾਂ ਅਸੀਂ PS ਸਦਰ ਨਾਭਾ, ਉੱਥੇ ਵੀ ਅਸੀਂ ਜਿਹੜੇ 75% ਪਿੰਡ ਇਦਾਂ ਦੇ ਆ ਜੋ ਕਿ ਨਸ਼ਾ ਫ੍ਰੀ ਹੋ ਚੁੱਕੇ ਆ। 75 ਪਿੰਡ ਇਦਾਂ ਦੇ ਆ ਜਿਹੜਾ 75% ਹੀ ਨਸ਼ਾ ਫ੍ਰੀ ਹੋ ਚੁੱਕੇ ਆ। ਥੋੜੀ ਬਹੁਤ ਹਜੇ ਵੀ ਸ਼ਿਕਾਇਤ ਸਾਡੇ ਕੋਲ ਆਉਂਦੀ ਆ, ਸਾਡੇ ਕੋਲ ਜਦੋਂ ਵੀ ਆਉਂਦੀ, ਅਸੀਂ ਨਾਲ ਦੀ ਨਾਲ ਐਕਸ਼ਨ ਜ਼ਰੂਰ ਕਰਦੇ ਆ ਜੀ, ਔਰ ਨਾਲ ਦੀ ਨਾਲ ਅਸੀਂ ਰਿਕਵਰੀ ਕਰਕੇ ਔਰ ਉਹਨਾਂ ਨੂੰ ਜੇਲ੍ਹਾਂ ਦੇ ਪਿੱਛੇ ਭੇਜ ਰਹੇ ਹਾਂ। ਇਸੇ ਤਰ੍ਹਾਂ ਮੈਂ ਤੁਹਾਨੂੰ ਦੱਸਣਾ ਚਾਹੂੰਗੀ PS ਪਾਸੋਂ ਆ, ਉਹਦੇ ਵਿੱਚ ਵੀ ਅਸੀਂ 75% ਪਿੰਡ ਇਦਾਂ ਦੇ ਆ ਜਿਹੜੇ ਅਰਾਊਂਡ 77 ਪਿੰਡ ਇਦਾਂ ਦੇ ਆ ਜਿਹੜੇ ਕਿ 75% ਨਸ਼ਾ ਫ੍ਰੀ ਹੋ ਚੁੱਕੇ ਆ। ਔਰ ਇੱਥੇ ਮੈਂ ਇਦਾਂ ਵੀ ਦੱਸਣਾ ਚਾਹੂੰਗੀ ਵੀ 100% ਵੀ ਪਿੰਡ ਇਦਾਂ ਦੇ ਹੈਗੇ ਆ ਨਾਭੇ ਦੇ ਵਿੱਚ ਜਿਹੜੇ ਕਿ ਬਿਲਕੁਲ ਨਸ਼ਾ ਫ੍ਰੀ ਹੋ ਚੁੱਕੇ ਆ। ਉਹ ਅਰਾਊਂਡ 11 ਦੇ ਆਸ-ਪਾਸ ਪਿੰਡ ਹੈਗੇ ਆ ਜਿਹੜਾ 100% ਨਸ਼ਾ ਫ੍ਰੀ ਹੋ ਚੁੱਕੇ ਆ।
ਬਿਲਕੁਲ, ਪੰਚਾਇਤਾਂ ਦਾ ਮੈਡਮ ਕਿੰਨਾ ਕੁ ਸਹਿਯੋਗ ਹੈ ਜਿਹੜਾ ਨਾਭਾ ਪੁਲਿਸ ਨੂੰ ਮਿਲਿਆ?
ਮੈਂ ਦੱਸਣਾ ਚਾਹੂੰਗੀ ਵੀ ਇਹਦੇ ਵਿੱਚ ਸਾਡੇ ਨਾਲ ਪਿੰਡ ਦੇ ਚਾਹੇ ਹੋ ਜਾਣ, ਚਾਹੇ ਸ਼ਹਿਰ ਦੇ ਵਾਰਡ ਹੋ ਗਏ, MC ਹੋ ਗਏ, ਚਾਹੇ ਸਰਪੰਚ ਹੋ ਗਏ, ਪੰਚਾਇਤ ਹੋ ਗਏ, ਆਮ ਲੋਕ ਜਿਹੜੇ ਪਿੰਡਾਂ ਨੇ, ਉਹਨਾਂ ਨੇ ਸਾਨੂੰ ਕਾਫੀ ਸਹਿਯੋਗ ਦਿੱਤਾ ਆ। ਅਤੇ ਮੈਂ ਇੱਥੇ ਕਹਿਣਾ ਚਾਹੂੰਗੀ ਵੀ ਜੇ ਇਸੇ ਤਰ੍ਹਾਂ ਸਾਨੂੰ ਸਹਿਯੋਗ ਮਿਲਦਾ ਰਿਹਾ ਤਾਂ ਇੱਕ ਦਿਨ ਉਹ ਵੀ ਆ ਜਾਊਗਾ ਜਿਸ ਦਿਨ 100% ਪੂਰਾ ਪੰਜਾਬ ਨਸ਼ਾ ਫਰੀ ਹੋ ਜਾਊਗਾ।
ਬਿਲਕੁਲ, ਜਿਸ ਤਰ੍ਹਾਂ ਮਨਦੀਪ ਕੌਰ ਤੁਸੀਂ ਦੱਸਿਆ ਵੀ ਤੁਹਾਡੀ ਦਿਨ ਰਾਤ ਦੀ ਜਿਹੜੀ ਮਿਹਨਤ ਸੀ, ਕਿੰਨੇ ਵਜੇ ਸਵੇਰੇ ਤੁਸੀਂ ਡਿਊਟੀ ਇੱਥੇ ਪਹੁੰਚਦੇ ਸੀ, ਪਿੰਡਾਂ ਦੇ ਵਿੱਚ ਰਹਿਣਾ, ਕਿੰਨੇ ਵਜੇ ਤੁਸੀਂ ਘਰ ਜਾਂਦੇ ਸੀ?
ਐਕਚੁਅਲੀ ਸਾਡਾ ਕੋਈ ਟਾਈਮ ਫਿਕਸ ਨਹੀਂ ਹੈਗਾ। ਜਿਵੇਂ ਕਦੀ ਅਸੀਂ ਰੇਡ ਕਰਨੀ ਹੁੰਦੀ ਤਾਂ ਅਸੀਂ ਸਵੇਰੇ 4 ਵਜੇ ਵੀ ਆ ਜਾਂਦੇ ਸੀ। ਮੈਂ ਨਾਭੇ ਸਵੇਰੇ 4 ਵਜੇ ਤੋਂ ਲੈ ਕੇ ਅਸੀਂ ਜਿਹੜੇ ਅਸੀਂ ਪਿੰਡਾਂ ਦੇ ਵਿੱਚ ਜਾਂ ਸ਼ਹਿਰਾਂ ਦੇ ਵਿੱਚ ਜਦੋਂ ਰੇਡ ਕਰਨੀ ਹੁੰਦੀ ਸੀ, ਸਾਨੂੰ ਥੋੜ੍ਹਾ ਟਾਈਮ ਨਾਲ ਆਉਣਾ ਪੈਂਦਾ ਆ। ਸਾਡਾ ਕੋਈ ਆਉਣ ਦਾ ਔਰ ਜਾਣ ਦਾ ਕੋਈ ਟਾਈਮ ਫਿਕਸ ਨਹੀਂ ਹੈਗਾ ਜੀ, ਕਿਉਂਕਿ ਸਾਡੀ ਡਿਊਟੀ ਇੱਦਾਂ ਦੀ ਆ।
ਬਿਲਕੁਲ, ਨਸ਼ਾ ਮੁਕਤ ਨੂੰ ਲੈ ਕੇ ਤਾਂ ਡਿਊਟੀ ਕਾਫੀ ਜ਼ਿਆਦਾ ਦੇਣੀ ਪੈਂਦੀ।
ਹਾਂਜੀ, ਮਤਲਬ ਥੋੜ੍ਹਾ ਸਾਡੇ 'ਤੇ ਕੰਮ ਦਾ ਜਿਹੜਾ ਲੋਡ ਆ ਉਹ ਜ਼ਰੂਰ ਵਧਿਆ, ਪਰ ਉਹਦੇ ਨਾਲ ਨਾਲ ਸਾਨੂੰ ਖੁਸ਼ੀ ਵੀ ਆ। ਖੁਸ਼ੀ ਇਸ ਗੱਲ ਦੀ ਆ ਵੀ ਸਾਡੇ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਹੋ ਰਿਹਾ ਆ। ਉਹਦੇ ਨਾਲ ਜਿਹੜੇ ਨੌਜਵਾਨ ਇਸ ਕੰਮ ਦੇ ਵਿੱਚ ਧਸੇ ਹੋਏ ਸੀ, ਉਹ ਵੀ ਹੁਣ ਉਹ ਵੀ ਆਉਂਦੇ ਆ, ਉੱਦਾਂ ਦੇ ਲੋਕ ਵੀ ਆ ਰਹੇ ਆ ਜਿਹੜਾ ਕਹਿੰਦੇ ਵੀ ਅਸੀਂ ਟਰੀਟਮੈਂਟ ਕਰਾਉਣਾ ਆ, ਇਸ ਨਸ਼ੇ ਵਰਗੀ ਬਿਮਾਰੀ ਨੂੰ ਅਸੀਂ ਛੱਡਣਾ ਚਾਹੁੰਦੇ ਹਾਂ। ਅਤੇ ਉੱਦਾਂ ਦੇ ਲੋਕ ਵੀ ਜਦੋਂ ਸਾਡੇ ਕੋਲ ਆਉਂਦੇ ਆ ਤਾਂ ਪੰਜਾਬ ਸਰਕਾਰ ਨੇ ਹੋਸਪਿਟਲ ਰੈਡੀ ਕੀਤੇ ਹੋਏ ਆ ਜਿੱਥੇ ਪੂਰੀ ਉਹਨਾਂ ਨੂੰ ਟਰੀਟਮੈਂਟ ਦਿੱਤਾ ਜਾਂਦਾ ਆ ਅਤੇ ਇਸ ਬਿਮਾਰੀ ਤੋਂ ਉਹਨਾਂ ਨੂੰ ਕੱਢਣ ਵਿੱਚ ਹੈਲਪ ਮਿਲ ਰਹੀ ਆ।
ਬਿਲਕੁਲ, ਕਿੰਨੇ ਕੁ ਨੌਜਵਾਨ ਨੇ ਜਿਹੜੇ ਇਸ ਨਸ਼ੇ ਦਲਦਲ ਦੇ ਵਿੱਚ ਤੁਹਾਡੇ ਕੋਲ ਪਹੁੰਚੇ ਨੇ, ਜਿਹੜੇ ਹਸਪੀਟਲਾਂ ਦੇ ਵਿੱਚ ਤੁਸੀਂ ਭਰਤੀ ਕਰਵਾਏ ਕਿੰਨਾ?
ਤੁਸੀਂ ਅੱਜ ਦੀ ਮੈਂ ਅੱਜ ਜਿਹੜੀ ਸਾਡੀ ਸਵੇਰੇ SSP ਸਾਹਿਬ ਨਾਲ VC meeting ਹੋਈ ਸੀ, ਉਹਦੇ ਵਿੱਚ ਵੀ ਮੈਂ 3 ਬੰਦੇ ਦੱਸੇ ਸੀ ਅੱਜ, ਜਿਹੜੇ ਅਸੀਂ ਕੱਲ੍ਹ 3 ਬੰਦੇ ਜਿਹੜੇ ਸੀ ਐਡਮਿਟ ਕਰਵਾਏ ਆ ਹੋਸਪਿਟਲ ਦੇ ਵਿੱਚ, ਜਿਹੜਾ ਕਹਿੰਦੇ ਸੀ ਵੀ ਅਸੀਂ ਨਸ਼ਾ ਛੱਡਣਾ ਚਾਹੁੰਦੇ ਹਾਂ। ਅਤੇ ਹਰ ਰੋਜ਼ ਸਾਡੇ ਕੋਲ ਫਿਗਰ ਆ ਜਾਂਦੀ ਆ, 2 ਆ ਜਾਂਦੀ ਆ, 3 ਆ ਜਾਂਦੀ ਆ, ਅਤੇ ਜੇ ਇਸੇ ਤਰ੍ਹਾਂ ਆਉਂਦੇ ਰਹਿਣਗੇ ਤਾਂ ਕਾਫੀ ਮਤਲਬ ਲੋਕਾਂ ਨੂੰ ਸਪੋਰਟ ਮਿਲੂਗੀ।
ਬਿਲਕੁਲ, ਮਨਦੀਪ ਕੌਰ ਲਵੇ ਇਹੋ ਜਿਹੇ ਪਰਿਵਾਰ ਵੀ ਆਏ ਹੋਣੇ ਜਿਨ੍ਹਾਂ ਦੇ ਮਾਵਾਂ ਦੇ ਪੁੱਤ ਨਸ਼ੇ ਦੀ ਦਲਦਲ ਦੇ ਵਿੱਚੋਂ ਮਨਦੀਪ ਕੌਰ ਨੇ ਕੱਢੇ ਨੇ, ਉਹ ਅਸੀਸਾਂ ਤੁਹਾਨੂੰ ਮਿਲੀਆਂ ਹੋਣੀਆਂ।
ਜ਼ਰੂਰ ਸਾਨੂੰ ਖੁਸ਼ੀ ਹੁੰਦੀ ਆ ਅਤੇ ਇਹ ਜਿਹੜਾ ਅਸੀਂ ਕੰਮ ਕਰ ਰਹੇ ਹਾਂ, ਜਿਹੜੀ ਸਾਨੂੰ ਜ਼ਿੰਮੇਵਾਰੀ ਦਿੱਤੀ ਹੋਈ ਆ ਪੰਜਾਬ ਸਰਕਾਰ ਨੇ, ਸਾਡੇ ਸੀਨੀਅਰ ਅਫਸਰਾਂ ਨੇ ਦਿੱਤੀ ਹੋਈ ਆ, ਤੁਸੀਂ ਉਹ ਸਾਨੂੰ ਕਰਦੇ ਹੋਏ ਖੁਸ਼ੀ ਹੋ ਰਹੀ ਆ ਵੀ ਅਸੀਂ ਕੋਈ ਚੰਗਾ ਕੰਮ ਕਰ ਰਹੇ ਹਾਂ।
ਹੁਣ ਵੀ ਗਸ਼ਤ ਲਗਾਤਾਰ ਜਾਰੀ ਹੈ ਜੀ?
ਹਾਂ, ਸਾਡੀ ਜਿਹੜੇ ਕੁਛ ਲੋਕ ਹਜੇ ਰਹਿੰਦੇ ਆ ਜਿਨ੍ਹਾਂ ਨੂੰ ਅਰੈਸਟ ਪਾਉਣੀ ਬਾਕੀ ਰਹਿੰਦੀ ਆ। ਐਕਚੁਅਲੀ ਤੁਸੀਂ ਦੇਖਿਆ ਹੀ ਹੋਣਾ, ਰੋਟੀ ਛੰਨਾ ਪਿੰਡ ਜਿਹੜਾ ਸੀ ਕਾਫੀ ਬਦਨਾਮ ਸੀ ਨਸ਼ੇ ਦੇ ਵਿੱਚ, ਉਹ ਪਿਛਲੇ 8 ਮਹੀਨਿਆਂ ਤੋਂ ਲਗਾਤਾਰ ਉਹ ਬੰਦ ਆ। ਉਹਦੇ ਵਿੱਚ ਮੈਂ ਖੁਦ ਸਵੇਰੇ ਸ਼ਾਮ ਜਦੋਂ ਆਫਿਸ ਆਉਂਦੀ ਹਾਂ, ਉੱਥੇ ਜ਼ਰੂਰ ਚੱਕਰ ਲਗਾ ਕੇ ਆਉਂਦੀ ਹਾਂ। ਪਲੱਸ ਮੈਂ SHO ਦੀ, ਚੌਂਕੀ ਇੰਚਾਰਜ ਦੀ ਵੀ ਡਿਊਟੀ ਲਗਾਈ ਹੋਈ ਹੈ ਵੀ ਤੁਹਾਨੂੰ ਜਦੋਂ ਟਾਈਮ ਮਿਲਦਾ ਹੈ ਉਸ ਪਿੰਡ ਦੇ ਵਿੱਚ ਚੱਕਰ ਜ਼ਰੂਰ ਲਗਾਉਣਾ ਆ, ਹੂਟਰ ਵਗੈਰਾ ਮਾਰਨਾ ਆ, ਜੇ ਕੋਈ ਇੱਦਾਂ ਦਾ ਬੰਦਾ ਸਾਹਮਣੇ ਆਉਂਦਾ ਤਾਂ ਉਹਨੂੰ ਰਾਊਂਡ ਅਪ ਕਰਨਾ ਹੈ।
ਬਿਲਕੁਲ, ਕਿੰਨੇ ਕੁ ਉਹ ਜਿਹੜੇ ਪਰਿਵਾਰਾਂ ਦੇ ਘਰਾਂ ਨੂੰ DSP ਸਾਹਿਬ ਜਿਹੜੇ ਤਾਲੇ ਲੱਗੇ ਹੋਏ ਨਜ਼ਰ ਆ ਰਹੇ ਨੇ ਕਾਫੀ ਰੋਡ ਦੇ ਉੱਪਰ, ਕਿਉਂ ਅੱਗੇ ਕਾਫੀ ਲੋਕ ਤੇ ਜਿਹੜੀ ਆਵਾਜਾਈ ਉੱਥੇ ਰਹਿੰਦੀ ਸੀ, ਮੋਟਰਸਾਈਕਲ ਖੜ੍ਹਦੇ ਸੀ, ਪਰ ਜਿਸ ਤਰ੍ਹਾਂ ਤੁਸੀਂ ਦੱਸਿਆ ਵੀ 8 ਮਹੀਨੇ ਤੋਂ ਹੁਣ ਅਸੀਂ ਵੀ ਲੰਘਦੇ ਹਾਂ, ਤਕਰੀਬਨ ਅਸੀਂ ਵੀ ਜਾਂਦੇ ਹਾਂ, ਪਰ ਸੁੰਨ ਸਰਾਏ ਨਜ਼ਰ ਆਉਂਦੀ ਹੈ।
ਹਾਂਜੀ, ਤੁਸੀਂ ਦੇਖਿਆ ਹੀ ਹੋਣਾ ਆ, ਪਿੱਛੇ ਜੇ ਵੀ ਜਿਹੜੀ ਅਸੀਂ ਉੱਥੇ ਕਾਰਵਾਈ ਕੀਤੀ ਸੀ, ਪਿੰਡ ਦੇ ਲੋਕ ਖੁਦ ਸਾਹਮਣੇ ਆ ਰਹੇ ਸੀ, ਜਿਹੜੇ ਕਹਿ ਰਹੇ ਸੀ ਵੀ ਅਸੀਂ ਇਸ ਗੱਲ ਤੋਂ ਖੁਸ਼ ਹਾਂ ਵੀ ਸਰਕਾਰ ਨੇ ਜਿਹੜਾ ਇਹ ਕੰਮ ਕੀਤਾ ਵੀ ਸਾਰੇ ਨਸ਼ੇ ਵੇਚਣ ਵਾਲੇ ਇੱਥੋਂ ਭੱਜੇ ਹੋਏ। ਈਵਨ ਕਿ ਮੇਰੇ ਕੋਲ ਇੱਕ ਆਦਮੀ ਆਇਆ ਸੀ ਜਿਹਨੇ ਇਹ ਗੱਲ ਕਹੀ ਸੀ ਵੀ ਉਹ ਪਟਿਆਲੇ ਦਾ ਨਹੀਂ ਸੀ, ਪਟਿਆਲੇ ਤੋਂ ਬਾਹਰ ਦਾ ਸੀ, ਫਤਿਹਗੜ੍ਹ ਸਾਹਿਬ ਤੋਂ ਜਾਂ ਸਰਹੰਦ ਤੋਂ ਸ਼ਾਇਦ ਆਇਆ ਸੀ। ਉਹ ਕਹਿੰਦਾ ਸੀ ਵੀ ਸਾਡੇ ਕੁਛ ਬੱਚੇ ਇੱਥੋਂ ਰੋਟੀ ਪੁਲ ਤੋਂ ਨਸ਼ਾ ਲੈਣ ਆਉਂਦੇ ਸੀ, ਪਰ ਹੁਣ ਇੱਥੋਂ ਟੋਟਲੀ ਬੰਦ ਹੋਣ ਕਰਕੇ ਉਹ ਕਹਿ ਰਿਹਾ ਸੀ ਵੀ ਹੁਣ ਨਸ਼ਾ ਮਤਲਬ ਮਿਲਣਾ ਕਾਫੀ ਮੁਸ਼ਕਲ ਹੋ ਗਿਆ ਆ।
ਬਿਲਕੁਲ, ਜਦੋਂ ਕੋਈ ਨਾ ਕੋਈ ਮੁਹਿੰਮ DSP ਸਾਹਿਬ ਚੱਲਦੀ ਹੈ, ਚਾਹੇ ਉਹ ਨਸ਼ੇ ਵਿਰੁੱਧ ਹੋਵੇ ਜਾਂ ਕਿਸੇ ਵੀ ਚੀਜ਼ ਦੇ ਵਿਰੁੱਧ ਹੋਵੇ, ਤਾਂ ਉਦੋਂ ਲੋਕਾਂ ਦਾ ਤਾਲਮੇਲ ਵੀ ਪੁਲਿਸ ਦੇ ਨਾਲ ਬਹੁਤ ਜ਼ਿਆਦਾ ਵੱਧ ਜਾਂਦਾ।
ਜ਼ਰੂਰ ਜੀ ਵਾਧਾ, ਕਿਉਂਕਿ ਲੋਕ ਵੀ ਚਾਹੁੰਦੇ ਆ ਵੀ ਇਸ ਇੱਦਾਂ ਦੀ ਜਿਹੜੀ ਬਿਮਾਰੀ ਆ ਉਹ ਤੋਂ ਛੁਟਕਾਰਾ ਮਿਲ ਸਕੇ, ਕਿਉਂਕਿ ਲੋਕ ਇਸ ਗੱਲ ਤੋਂ ਵੀ ਡਰਦੇ ਆ ਵੀ ਅੱਜ ਜੇ ਸਾਡਾ ਗੁਆਂਢੀਆਂ ਦਾ ਬੱਚਾ ਇਸ ਕੰਮ ਦੇ ਵਿੱਚ ਪਿਆ, ਕੱਲ੍ਹ ਨੂੰ ਸਾਡੇ ਘਰ ਤੱਕ ਵੀ ਇਹ ਬਿਮਾਰੀ ਆ ਸਕਦੀ ਆ। ਇਸ ਕਰਕੇ ਉਹ ਇੱਥੇ ਆਉਂਦੇ ਆ, ਦੱਸਦੇ ਆ ਵੀ ਫਲਾਣੀ ਜਗ੍ਹਾ 'ਤੇ ਵੀ ਇੱਦਾਂ ਦਾ ਕੰਮ ਹੁੰਦਾ, ਤੁਸੀਂ ਉੱਥੇ ਵੀ ਰੇਡ ਕਰੋ ਜਾਂ ਤਾਂ ਜੋ ਨਸ਼ੇ ਵਰਗੀ ਬਿਮਾਰੀ ਤੋਂ ਠੱਲ ਪੈ ਸਕੇ।
ਬਿਲਕੁਲ, ਹੁਣ ਤਾਂ ਕਾਲਾਂ ਵੀ ਤੁਹਾਨੂੰ ਘੱਟ ਗਈਆਂ ਹੋਣੀਆਂ ਉਹਨੇ, ਫਲਾਣੀ ਜਗ੍ਹਾ ਨਸ਼ਾ ਵਿਕਦਾ ਸੀ, ਫਲਾਣੀ ਜਗ੍ਹਾ ਨਸ਼ਾ ਵਿਕਦਾ ਸੀ। ਜਿਸ ਤਰ੍ਹਾਂ ਇੱਕ ਮਹੀਨਾ ਪੂਰਾ ਦੌਰ ਆ ਜਿਹੜਾ ਪੁਲਿਸ ਵੱਲੋਂ ਸਰਚ ਆਪਰੇਸ਼ਨ ਵੀ ਜਿਹੜੇ ਲਗਾਤਾਰ ਚੱਲੇ ਸੀ।
ਉਹ ਤਾਂ ਜੀ ਸਾਡੇ ਚੱਲਦੇ ਹੀ ਰਹਿਣਗੇ, ਕਿਉਂਕਿ ਅਸੀਂ ਚਾਹੁੰਦੇ ਹਾਂ ਵੀ ਜਿਹੜਾ ਅਸੀਂ ਇੰਨਾ ਮਿਹਨਤ ਕੀਤੀ ਆ, ਇੰਨਾ ਕੰਟਰੋਲ ਕੀਤਾ ਆ, ਅਤੇ ਉਹ ਲਗਾਤਾਰ ਇਸੇ ਤਰ੍ਹਾਂ ਕੰਟਰੋਲ ਰਵੇ ਅਤੇ ਉਹ ਦਿਨ ਦੂਰ ਨਹੀਂ ਆ ਜਦੋਂ ਪੂਰਾ ਪੰਜਾਬ ਜਿਹੜਾ ਨਸ਼ੇ ਤੋਂ ਫ੍ਰੀ ਹੋ ਜਾਊਗਾ। ਇਸ ਚੀਜ਼ ਨੂੰ ਥੋੜ੍ਹਾ ਟਾਈਮ ਹੋਰ ਜ਼ਰੂਰ ਲੱਗੂਗਾ 100% ਹੋਣ ਨੂੰ, ਪਰ ਕਾਫੀ ਹੱਦ ਤੱਕ 75% ਤੱਕ ਪੰਜਾਬ ਦੇ ਵਿੱਚ ਨਸ਼ਿਆਂ 'ਤੇ ਠੱਲ ਪਈ ਆ ਜੀ।
DSP Nabha ਦੇ ਨਾਲ ਜਿਹੜੀ ਅਸੀਂ ਗੱਲਬਾਤ ਕੀਤੀ ਆ, ਜਿਸ ਤਰ੍ਹਾਂ ਕਿ ਨਾਭਾ ਹਲਕੇ ਦੇ 141 ਪਿੰਡ ਨੇ, ਭਾਵੇਂ ਕਿ 3 ਪੁਲਿਸ ਸਟੇਸ਼ਨ ਨੇ, ਭਾਦਸੋਂ, ਨਾਭਾ ਕੋਤਵਾਲੀ ਤੇ ਨਾਭਾ ਸਦਰ, ਜਿਨ੍ਹਾਂ ਦੇ ਵਿੱਚ ਚੰਗੀ ਮੁਹਿੰਮ ਆ ਜਿਹੜੀ DSP Nabha ਵੱਲੋਂ ਨਸ਼ਿਆਂ ਦੀ ਰੋਕਥਾਮ ਦੇ ਲਈ ਵਿੱਢੀ ਹੋਈ ਸੀ, ਉਹਨੂੰ ਲੈ ਕੇ ਵੱਡੀ ਗੱਲ ਵੀ ਆਖੀ ਹੈ ਕਿ 75% ਆ ਜਿਹੜਾ ਪਿੰਡਾਂ ਦੇ ਵਿੱਚ ਨਸ਼ਾ ਜਿਹੜਾ ਖਤਮ ਹੋ ਚੁੱਕਿਆ। ਕਈ ਪਿੰਡ ਅਜਿਹੇ ਨੇ ਜੋ ਕਿ ਬਿਲਕੁਲ ਨਸ਼ਾ ਮੁਕਤ ਨੇ ਜਿਹੜੇ ਉਹ ਹੋ ਚੁੱਕੇ ਨੇ। DSP ਸਾਹਿਬ ਦਾ ਬਹੁਤ ਬਹੁਤ ਤੁਹਾਡਾ ਧੰਨਵਾਦ।
Thank you.